ਰੱਖਣ ਜੀ। ਡਾਕਟਰ ਬਲਬੀਰ ਸਿੰਘ ਜੀ।
ਆਓ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਦੁਗਾਲ ਪਿੰਡ, ਦੁਗਾਲ ਕਲਾਂ ਤੇ ਦੁਗਾਲ ਖੁਰਦ ਦੇ ਜਿੰਨੇ ਵੀ ਨਗਰ ਨਿਵਾਸੀ ਆਏ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ। ਭਰਾਵੋ, ਕੁਲਵੰਤ ਜੀ ਨੇ ਪਹਿਲਾਂ, ਜੱਗਾ ਜੀ ਨੇ, ਪੰਜਾਬ ਸਰਕਾਰ ਨੇ ਜਿਹੜੇ ਮਾਨ ਸਾਹਿਬ ਨੇ ਕੰਮ ਤੁਹਾਡੇ ਕੀਤੇ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਕੀਤਾ। ਆ ਜਿਹੜੀਆਂ ਮੇਰੀਆਂ ਬੀਬੀਆਂ ਬੈਠੀਆਂ, ਸਾਰੇ ਭਰਾਵੋ, ਤੁਹਾਡੇ ਘਰਾਂ ਦੇ ਬਿੱਲ ਜ਼ੀਰੋ ਆਉਂਦੇ ਆ ਜੀ? ਜਿਨ੍ਹਾਂ ਦੇ ਆਉਂਦੇ ਆ ਤਾਲੀ ਵਜਾ ਦਿਓ, ਜਿਨ੍ਹਾਂ ਦੇ ਆਉਂਦੇ ਆ ਤਾਲੀ ਵਜਾ ਦਿਓ। ਜਿਹੜੇ ਕਿਸਾਨ ਭਰਾ ਆ ਮੇਰੇ, ਤੁਹਾਨੂੰ ਬਿਜਲੀ ਦੇਣ ਨੂੰ ਮਿਲੀ ਆ ਜੀ ਇਸ ਵਾਰੀ ਕਣਕ ਵਾਸਤੇ? ਜੇ ਦਿਨੇ ਜੇ ਦਿਨੇ ਮਿਲੀ ਆ ਤਾਂ ਤਾਲੀਆਂ ਵਜਾਓ ਫਿਰ ਇੱਕ ਵਾਰੀ। ਆ ਦੋਨਾਂ ਹੱਥਾਂ ਨਾਲ ਵਜਾਓ, ਤਾਲੀ ਨਹੀਂ ਵਜਾਉਂਦੇ ਆਉਂਦੇ ਆ।
ਵੱਜਦੀ ਨਹੀਂ।
ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਵਧਾਈ ਦਿੰਦਾ, ਤੁਹਾਡਾ ਪਿੰਡ, ਤੁਹਾਡੇ ਬੱਚਿਆਂ ਨੂੰ ਵਧਾਈ ਦਿੰਦਾ, ਮਾਂ ਬਾਪ ਨੂੰ ਵਧਾਈ ਦਿੰਦਾ। ਮਾਨ ਸਾਹਿਬ ਨੇ ਪੰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ। ਮੈਨੂੰ ਸਰਪੰਚ ਸਾਹਿਬ ਦੱਸ ਰਹੇ ਸੀਗੇ ਕਿ ਤੁਹਾਡੇ ਦੋਨਾਂ ਪਿੰਡਾਂ ਦੇ ਵਿੱਚ ਚਾਲੀ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਚਾਲੀ ਬੱਚਿਆਂ ਨੂੰ। ਇਹ ਛੋਟੀ ਗੱਲ ਹੈ ਜੀ ਕੋਈ? ਭਾਈ ਸਾਹਿਬ, ਉਹ ਮਾਤਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਹਾਡੇ ਪਿੰਡ ਦੇ ਵਿੱਚ ਚਾਲੀ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਜੀ। ਪਹਿਲਾਂ ਹੋਇਆ ਜੀ ਕਦੇ ਏਦਾਂ? ਨਹੀਂ ਮਿਲੀਆਂ, ਪਹਿਲਾਂ ਤਾਂ ਨਹੀਂ ਮਿਲੀਆਂ, ਪਹਿਲੀ ਵਾਰੀ ਮਿਲੀਆਂ। ਅਜੇ ਹੋਰ ਬਹੁਤ ਆਣੀਆਂ ਜੀ, ਅਜੇ ਹੋਰ ਬਹੁਤ ਆਣੀਆਂ। ਜਿਹੜੇ ਬੱਚੇ ਬਹੁਤੇ ਪੜ੍ਹੇ ਲਿਖੇ ਨਹੀਂ ਹੈ, ਉਹਨਾਂ ਨੂੰ ਕੰਮ ਸਿਖਾਉਣਾ, ਫਿਰ ਉਹਨਾਂ ਨੂੰ ਨੌਕਰੀ ਦੇਣੀ ਹੈ ਅਸੀਂ। ਜਿਹੜੇ ਬੱਚੇ ਪੜ੍ਹੇ ਹੋਏ ਸੀ, ਟੈਸਟ ਪਾਸ ਕਰਕੇ ਉਹ ਨੌਕਰੀਆਂ ਲੈ ਗਏ। ਜਿਹੜੇ ਨਹੀਂ ਪੜ੍ਹੇ ਹੋਏ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ। ਆ ਮੇਰੀਆਂ ਜਿਹੜੀਆਂ ਭੈਣਾਂ ਢਿੱਲੀਆਂ ਜਿਹੀਆਂ ਬੈਠੀਆਂ, ਮੈਂ ਸਮਝਦਾ ਜੀ ਸਾਰੀ ਗੱਲ। ਤੁਹਾਡਾ ਹਜ਼ਾਰ ਰੁਪਇਆ ਨਹੀਂ ਮਿਲਿਆ ਤਾਂ ਢਿੱਲੀਆਂ ਨਾ, ਨਹੀਂ ਮਿਲਿਆ ਨਾ, ਇਹ ਵੀ ਦੇਵਾਂਗੇ, ਇਹ ਵੀ ਦੇਵਾਂਗੇ। ਜੇ ਬਿਜਲੀ ਆਈ ਆ, ਖੇਤਾਂ 'ਚ ਬਿਜਲੀ ਦੇਣ ਨੂੰ ਆਈ ਆ, ਜੇ ਚਾਲੀ ਨੌਕਰੀਆਂ ਆਈਆਂ, ਤੁਹਾਡੇ ਪੈਸੇ ਵੀ ਬਹੁਤ ਜਲਦੀ ਆਉਣਗੇ ਜੀ। ਮਾਨ ਸਾਹਿਬ ਤੁਹਾਡੇ ਵਾਸਤੇ ਪੈਸੇ ਇਕੱਠੇ ਕਰ ਰਹੇ ਆ, ਅਸੀਂ ਪੈਸੇ ਜੋੜ ਰਹੇ ਆ। ਬਹੁਤ ਵੱਡੀ ਸਕੀਮ ਹੈ, ਬੜੀ ਜਲਦੀ ਇਹਨੂੰ ਵੀ ਲਾਂਚ ਕਰਾਂਗੇ। ਤੁਹਾਡੀਆਂ ਸਾਰਿਆਂ ਦੇ ਚਿਹਰੇ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ। ਬਹੁਤ ਜਲਦੀ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆਉਣ ਲੱਗ ਜਾਣਗੇ। ਫਿਰ ਖੁਸ਼ ਹੋ ਜਾਓਗੀਆਂ, ਫਿਰ ਖੁਸ਼ ਹੋ ਜਾਓਗੀਆਂ। ਚਲੋ ਭਰਾਵੋ, ਲੋਕ ਸਭਾ ਦੀ ਇੱਕ ਵਾਰ ਥੋੜਾ ਜਿਹਾ ਨਾ ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਦੋ ਨਾਰੇ ਲਾ ਦਿਓ ਜੀ, ਇਨਕਲਾਬ, ਇਨਕਲਾਬ। ਮੇਰੀ ਗੱਲ ਸੁਣੋ ਜਰਾ ਆਰਾਮ ਨਾਲ, ਧਿਆਨ ਨਾਲ ਸੁਣੋ ਮੇਰੀ ਗੱਲ। ਇਹ ਦਿੱਲੀ ਦੀ ਲੋਕ ਸਭਾ ਦੀ ਪਾਰਲੀਮੈਂਟ ਦੀ ਇਲੈਕਸ਼ਨ ਆ, ਇਹ ਮੈਂ ਲੜ ਰਿਹਾ। ਇਹਦੇ ਵਿੱਚੋਂ ਕੀ ਕੁਛ ਹੋਣਾ ਉੱਥੇ ਤੁਹਾਡਾ? ਸਾਡਾ ਦਿੱਲੀ ਦੀ ਸਰਕਾਰ ਨੇ ਆਪਣੀ ਸੜਕ ਨਹੀਂ ਰੋਕਣੀ। ਚਾਰ ਸੜਕਾਂ ਆਉਂਦੀਆਂ ਨਾ, ਆਉਂਦੀਆਂ ਟੁੱਟੀਆਂ ਹੋਈਆਂ, ਉਹ ਸਾਰੀਆਂ ਠੀਕ ਹੋਣਗੀਆਂ ਜੀ। ਤੁਹਾਡੇ ਪਿੰਡ ਦੀ ਮੰਡੀ ਖਰਾਬ ਹੈ, ਸ਼ੈੱਡ ਬਣਨ ਵਾਲੇ ਆ, ਥੋੜਾ ਠੀਕ ਹੋਣ ਵਾਲੀਆਂ, ਕਿਸਾਨਾਂ ਮਜ਼ਦੂਰਾਂ ਲਈ ਆਰਾਮ ਘਰ ਬਣਨ ਵਾਲੇ ਆ, ਇਹ ਕੰਮ ਹੋਏਗਾ ਜੀ। ਤੁਹਾਡੇ ਪਿੰਡ ਵਿੱਚ ਡਿਸਪੈਂਸਰੀ ਹੈਗੀ ਆ, ਮਹੱਲਾ ਕਲੀਨਿਕ ਚਾਹੀਦਾ, ਉਹਦਾ ਵੀ ਇਹਨਾਂ ਨੇ ਸਾਡਾ ਇੱਕ ਹਜ਼ਾਰ ਕਰੋੜ ਰੋਕਿਆ ਹੋਇਆ ਜੀ। ਇੱਕ ਹਜ਼ਾਰ ਕਰੋੜ ਆਏਗਾ। ਅੱਠ ਸੌ ਉਨੱਤੀ ਬਣਾਇਆ, ਅਠਾਰਾਂ ਸੌ ਹੋਰ ਬਣਾਊਗਾ। ਤੁਹਾਡੀ ਡਿਸਪੈਂਸਰੀ ਨੂੰ ਅਪਗ੍ਰੇਡ ਕਰਕੇ ਮਹੱਲਾ ਕਲੀਨਿਕ ਬਣਾ ਕੇ ਦੇਊਗਾ ਔਰ ਇੱਕ ਸਾਲ ਦੇ ਵਿੱਚ ਵਿੱਚ ਦੇਊਗਾ ਜੀ। ਭਰਾਵੋ, ਜਿਹੜੀਆਂ ਮੇਰੀਆਂ ਮਾਤਾ ਜਿਨ੍ਹਾਂ ਦਾ ਘਰ ਅਜੇ ਵੀ ਕੱਚਾ ਹੈ, ਜਿਨ੍ਹਾਂ ਦੇ ਘਰ ਬਾਲਿਆਂ ਵਾਲੇ ਆ, ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ, ਉਹਦੇ ਵਾਸਤੇ ਸਰਕਾਰ ਦੀ ਸਕੀਮ ਹੈ ਕੇਂਦਰ ਦੀ, ਡੇਢ ਲੱਖ ਰੁਪਈਆ ਮਿਲਣਾ ਉਹਨਾਂ ਨੂੰ। ਪਲਾਟ ਜਿਹੜੇ ਹੈਗੇ ਆ, ਜੇ ਪਲਾਟ ਜਿਹੜੇ ਆ ਪਿੰਡ ਵਾਲਿਆਂ ਨੇ ਦੇਣੇ ਆ। ਪੰਚਾਇਤ ਦੀ ਜ਼ਮੀਨ ਹੈਗੀ ਆ ਜੀ, ਪੰਚਾਇਤ ਦੀ ਜ਼ਮੀਨ ਹੈਗੀ ਆ, ਜ਼ਮੀਨ ਜ਼ਮੀਨ ਤੁਹਾਨੂੰ ਪੰਚਾਇਤ ਦੇਗੀ। ਜਿਹਦਾ ਘਰ ਨਹੀਂ ਹੈ, ਜਿਹਦੇ ਕੋਲੇ, ਜਿਹਦੀ ਛੱਤ ਚੋਂਦੀ ਆ, ਉਹਨੂੰ ਡੇਢ ਲੱਖ ਰੁਪਈਆ ਲਿਆ ਕੇ ਮੈਂ ਦੇਊਂਗਾ। ਉਹਨਾਂ ਨੂੰ ਡੇਢ ਡੇਢ ਲੱਖ ਰੁਪਈਆ ਮਿਲੇਗਾ। ਮਿਲੂਗਾ ਮਾਤਾ ਜੀ, ਮਿਲੂਗਾ। ਨਰੇਗਾ ਵਾਸਤੇ ਸੌ ਦਿਨ ਦਾ ਕਹਿੰਦੇ ਆ, ਪਰ ਦਿੰਦੇ ਨਹੀਂ ਹੈ। ਸੌ ਦਿਨ ਮਿਲਦਾ ਕਿਸੇ ਨੂੰ ਪੂਰਾ? ਨਹੀਂ ਮਿਲਦਾ। ਸੌ ਨੂੰ ਵਧਾਵਾਂਗੇ ਜੀ, ਪਹਿਲਾਂ ਡੇਢ ਸੌ, ਫਿਰ ਦੋ ਸੌ ਔਰ ਦਿਹਾੜੀ ਚਾਰ ਸੌ ਰੁਪਏ ਕਰਾਂਗੇ। ਔਰ ਉਹਦੇ ਵਿੱਚ ਉਹਦੇ ਵਿੱਚ ਇਹ ਐਡ ਕਰਾਂਗੇ ਕਿ ਜਿਹੜਾ ਕੰਮ ਕਰਨਾ ਨਾ ਜੀ, ਉਹ ਮਜ਼ਦੂਰ ਜਿਹੜਾ ਹੈਗਾ ਕਿਸਾਨ ਆਪਣੀ ਜ਼ਮੀਨ ਤੇ, ਤੇ ਮਜ਼ਦੂਰ ਪਿੰਡ ਦੇ ਕਿਸੇ ਵੀ ਕਿਸਾਨ ਦੀ ਜ਼ਮੀਨ ਤੇ, ਜਿਹਦੀ ਜ਼ਮੀਨ ਦਸ ਏਕੜ ਤੋਂ ਘੱਟ ਹੋਵੇ, ਉੱਥੇ ਖੇਤੀ ਕਰਕੇ ਵੀ ਪੈਸੇ ਲੈ ਸਕਦੇ ਹੋ। ਕਿਸਾਨ ਨੂੰ ਫਾਇਦਾ ਹੋਏਗਾ, ਮਜ਼ਦੂਰ ਨੂੰ ਫਾਇਦਾ ਹੋਏਗਾ। ਜਿਹੜੇ ਬੰਦੇ ਨੂੰ ਰਾਸ਼ਨ ਨਹੀਂ ਮਿਲਦਾ, ਉਹਨਾਂ ਦੇ ਕਾਰਡ ਨਹੀਂ ਬਣੇ ਹੋਏ, ਕਾਰਡ ਬਣਾਵਾਂਗੇ। ਤੁਹਾਡੇ ਮੁੰਡੇ ਦਾ ਵਿਆਹ ਹੋ ਗਿਆ, ਨੂੰਹ ਹੋ ਗਈ, ਉਹ ਨੂੰਹ ਦਾ ਨਾਂ ਹੈ ਨਹੀਂਗਾ ਵਿੱਚ, ਅੱਗੇ ਬੱਚਾ ਹੋ ਗਿਆ, ਬੱਚੇ ਦਾ ਨਾਂ ਹੈ ਨਹੀਂਗਾ, ਉਹ ਸਾਰੇ ਐਡ ਕਰਾਂਗੇ, ਹਰ ਸਾਲ ਕਰਿਆ ਕਰਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਜਿਸ ਤਰ੍ਹਾਂ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਪੂਰਾ ਕੁਲਵੰਤ ਬਾਜ਼ੀਗਰ ਨੂੰ ਜਿਤਾ ਕੇ ਭੇਜਿਆ ਸੀਗਾ, ਇਸ ਵਾਰੀ ਵੀ ਉਸੇ ਭਾਵਨਾ ਦੇ ਨਾਲ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਇੱਕ ਵਾਰੀ ਸਾਨੂੰ ਕੇਂਦਰ ਵਾਸਤੇ, ਤੁਸੀਂ ਪੰਜਾਬ ਵਾਸਤੇ ਮੌਕਾ ਦਿੱਤਾ, ਤੁਹਾਡੀਆਂ ਸੜਕਾਂ ਤੇ ਜਿਹੜੇ ਹੁਣ ਬਾਕੀ ਦੇ ਕੰਮ ਹੋਣੇ ਉਹ ਕੇਂਦਰ ਨਾਲ ਸੰਬੰਧਿਤ ਆ, ਜਿਹੜੀਆਂ ਮੈਂ ਗੱਲਾਂ ਕੀਤੀਆਂ। ਤੁਹਾਨੂੰ ਬਿਜਲੀ ਮਿਲੀ ਹੈ ਘਰਾਂ ਦੀ, ਤੁਹਾਨੂੰ ਬਿਜਲੀ ਮਿਲੀ ਹੈ ਖੇਤਾਂ ਵਾਸਤੇ, ਸੂਏ ਠੀਕ ਹੋ ਰਹੇ ਆ, ਤੁਹਾਡੇ ਟੋਲ ਪਲਾਜ਼ਾ ਸਮਾਣੇ ਵਾਲਾ ਚੱਕਿਆ ਗਿਆ। ਸੋ ਹੁਣ ਤੁਹਾਨੂੰ ਬੇਨਤੀ ਇਹ ਆ ਕਿ ਅਸੀਂ ਜਿਹੜੇ ਕੇਂਦਰ ਨਾਲ ਸੰਬੰਧਿਤ ਮੁੱਦੇ ਆ, ਚਾਹੇ ਤੁਹਾਡੀ ਜਿਹੜੀ ਸੜਕ ਹੈ ਢਾਬੀ ਗੁਜਰਾਂ ਵਾਲੀ, ਇਹ ਵੀ ਖੋਲਾਂਗੇ। ਢਾਬੀ ਗੁਜਰਾਂ ਵਾਲਾ ਜਿਹੜਾ ਬੈਰੀਅਰ ਹੈ, ਇਹ ਕਿਸਾਨਾਂ ਤੇ ਗੋਲੀਆਂ ਚਲਾ ਸਕਦੇ ਆ, ਚੁਣੇ ਹੋਏ ਐਮਪੀ ਤੇ ਗੋਲੀ ਨਹੀਂ ਚਲਾ ਸਕਦੇ। ਅਸੀਂ ਸਾਰੇ ਐਮਪੀ ਐਮਐਲਏ ਹੋ ਕੇ ਇਹ ਵੀ ਸ਼ੰਭੂ ਦੀ ਵੀ ਸੜਕਾਂ ਤੇ ਕਬਜ਼ਾ ਵੀ ਲਵਾਂਗੇ ਔਰ ਪਾਰਲੀਮੈਂਟ ਵਿੱਚ ਜਾ ਕੇ ਤੁਹਾਡੇ ਬਣਦਾ ਹੱਕ, ਤੁਹਾਡੇ ਬ- ਬੱਚਿਆਂ ਲਈ ਚੰਗੇ ਸਕੂਲ, ਮੁਹੱਲਾ ਕਲੀਨਿਕ, ਬੱਚਿਆਂ ਵਾਸਤੇ ਰੁਜ਼ਗਾਰ। ਪਹਿਲਾਂ ਚਾਲੀ ਮਿਲੇ ਆ, ਜੇ ਕੇਂਦਰ ਦੀ ਸਰਕਾਰ ਦਾ ਵੀ ਨਾਲ ਜ਼ੋਰ ਲੱਗੇਗਾ, ਘੱਟੋ ਘੱਟ ਵੀ ਚਾਰ ਸੌ ਨੌਕਰੀਆਂ ਮਿਲਣਗੀਆਂ ਜੀ ਤੁਹਾਡੇ ਪਿੰਡ ਵਿੱਚ, ਚਾਰ ਸੌ ਗਰੀਬਾਂ ਦੇ ਬੱਚਿਆਂ ਨੂੰ ਮਿਲਣਗੀਆਂ। ਉਹ ਬੱਚਾ ਤਾਲੀ ਵਜਾ ਰਿਹਾ, ਬੱਚਾ ਸਮਝ ਗਿਆ, ਮਾਤਾ ਮਾਤਾ ਹਜ਼ਾਰ ਰੁਪਏ ਪਿੱਛੇ ਫਸੀ ਹੋਈ ਆ।
ਉਹ ਬਾਈ ਮੂਹਰੇ ਕਿਉਂ ਹੁੰਦੇ ਹੋ ਯਾਰ?
ਠੀਕ ਹੈ ਜੀ, ਉਹ ਵੀ ਦਿਆਂਗੇ, ਉਹ ਵੀ ਦਿਆਂਗੇ, ਉਹ ਵੀ ਦਿਆਂਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਜੀ, ਇੱਕ ਵਾਰੀ ਤਕੜੇ ਹੋ ਕੇ ਇੱਕ ਤਰੀਕ ਨੂੰ ਝਾੜੂ ਚਲਾਓ। ਤੁਹਾਡੇ ਨਾਲ ਜੋ ਵਾਅਦੇ ਮਾਨ ਸਾਹਿਬ ਨੇ ਕੀਤੇ ਸੀ, ਪਹਿਲਾਂ ਵੀ ਪੂਰੇ ਕੀਤੇ ਆ, ਜੋ ਅੱਜ ਕਰਕੇ ਜਾ ਰਹੇ ਹਾਂ ਇਹ ਵੀ ਪੂਰੇ ਕਰਾਂਗੇ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਅਸੀਂ ਆਹ ਸਾਡੀ ਮੰਗ ਹੈ, ਹਾਂ, ਹੋਰ ਸਾਡੀ ਕੋਈ ਮੰਗ ਨਹੀਂ। ਬੱਚੇ ਨੇ ਸਾਡੇ, ਉਹਨਾਂ ਨੂੰ ਵੀ ਨੌਕਰੀਆਂ ਦੇ ਦਿਓ। ਹਾਂ, ਇਹ ਮੰਗ ਆ ਸਾਡੀ। ਸਾਡੀ ਕੋਈ ਮੰਗ ਪੂਰੀ ਨਹੀਂ ਹੋਈ ਹੈਗੀ।
ਉਰੇ ਨਾ ਇਸ ਟਾਈਮ ਮੰਤਰੀ ਨੂੰ ਮਿਲਣ ਲਈ ਇਹ ਮਾਈਆਂ ਖੜੀਆਂ ਸੀ ਇੱਥੇ, ਮੰਤਰੀ ਸਾਹਿਬ ਜੀ ਸਾਈਡ ਤੋਂ ਦੀ ਹੋ ਕੇ ਲੰਘ ਗਏ। ਮਾਈਆਂ ਦੀ ਗੱਲ ਮੰਤਰੀ ਸਾਹਿਬ ਨੇ ਨਹੀਂ ਸੁਣੀ ਤੇ ਪ੍ਰੈਸ ਨੇ ਵੀ ਬਾਈਟ ਲੈਣੀ ਸੀ ਹਜੇ।
ਨਾ ਤਾਂ ਆਪਣਾ ਜ਼ਮੀਨ, ਨਾ ਤਾਂ ਵੀਰੇ ਜ਼ਮੀਨ ਹੈਗੀ ਆਪਣਾ, ਨਾ ਤਾਂ ਆਪਣਾ ਜ਼ਮੀਨ ਹੈਗੀ।
ਕੀ ਗੱਲ ਹੋਈ ਹੈ ਜੀ ਤੁਹਾਡੀ? ਹੈ ਜੀ? ਅੱਛਾ ਜੀ,
ਹਾਂ, ਆਪਣਾ ਬਿੱਲ ਹੀ ਕਿਤਨਾ ਬਿੱਲ ਆਵੇ ਵੀਰੇ, ਬਸ ਵਿੱਚ ਕੋ ਫੜ ਗਿਆ ਤਾਂ ਥੋੜਾ ਜਿਹਾ ਬਿੱਲ ਹੈ, ਇੰਨਾ ਬਿੱਲ ਆਵੇ ਮਾਰਾ, ਮਾਫੀ ਚੋਂ ਬਿੱਲ ਨਹੀਂ ਆਏਗਾ ਨਾ। ਮੇਰਾ ਕਣਕ ਵਾਲਾ ਕਾਟ ਆ ਗਿਆ, ਅਸੀਂ ਤਾਂ ਜਮੀ ਭੁੱਖੇ ਮਰਨ ਵਾਲਾ ਕੰਮ ਕਰਾਂ।
ਕਣਕ ਵੀ ਨਹੀਂ ਮਿਲਦੀ ਤੁਹਾਨੂੰ?
ਨਾ ਕਣਕ ਨਹੀਂ ਮਿਲਦੀ, ਮਾਰਾ ਰਾਸ਼ਨ ਕਾਰਡ ਕਰਦੇ ਹੋ ਨਹੀਂ ਹੈਗੇ।
ਮਕਾਨ ਦੇ ਪੈਸੇ ਮਿਲ ਗਏ ਜੀ? ਤੁਹਾਡਾ ਮਕਾਨ ਗਿਰ ਗਿਆ ਸੀ?
ਹਾਂ ਜੀ, ਮਿਲ ਗਿਆ ਤੇ ਡੇਢ ਲੱਖ ਮਿਲ ਗਿਆ ਵੀਰੇ।
ਅੱਛਾ, ਕਿੰਨੇ ਮਿਲੇ ਜੀ? ਅੱਛਾ, ਡੇਢ ਲੱਖ ਮਿਲ ਗਿਆ ਸੀ ਜੀ। ਠੀਕ ਹੈ ਜੀ।
ਸਾਡੇ ਕੁਛ ਨਹੀਂ ਕਰਿਆ ਜੀ ਇਹ ਸਰਕਾਰ ਨੇ, ਸਾਡੇ ਬੱਚੇ ਸਮਾਂ ਅਰਥੀਆਂ ਤੇ ਪਾਤੇ ਨੇ, ਨਸ਼ਾ ਸਰੇਆਮ ਕਰਤਾ।
ਤੁਹਾਡੀ ਡਿਸਪੈਂਸਰੀ ਦੇ ਵਿੱਚ ਦਵਾਈ ਮਿਲਦੀ ਆ?
ਸਾਡੇ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਅਸੀਂ ਤਾਂ ਕੇਰਾਂ ਦੇਖੀ ਹੈ ਸਰਕਾਰ ਬਸ।
ਅੱਛਾ, ਕੀ ਸਹੂਲਤਾਂ ਨਹੀਂ ਮਿਲਦੀਆਂ ਤੁਹਾਨੂੰ ਇੱਥੇ? ਕੀ ਨਹੀਂ, ਕੋਈ ਵੀ ਸਹੂਲਤਾਂ ਨਹੀਂ ਮਿਲਦੀਆਂ ਤੁਹਾਨੂੰ?
ਵੀਰੇ ਮੈਂ ਖਾਣ ਕੇ ਕਿਤਨੇ ਮਿਲਦੇ ਤੇ ਪੈਸੇ ਸਰੇਆਮ ਜੀ ਐ ਵੰਡ ਰਹੇ ਨੇ ਜਿਵੇਂ ਭੋਗ ਵੰਡਦੇ ਹੁੰਦੇ ਨੇ। ਅਸੀਂ ਤਾਂ ਇਹ ਸਰਕਾਰ ਦੇਖ ਲਈ, ਅਸੀਂ ਤਾਂ ਪਾਉਂਦੇ ਨਹੀਂ ਹੈਗੇ ਹੁਣ, ਨਹੀਂ ਅਸੀਂ ਪਾਉਂਦੇ। ਅਸੀਂ ਇਹ ਸਰਕਾਰ ਨੂੰ ਅੱਗੇ ਲਿਆਉਂਦੀ ਨਹੀਂ ਹੈਗੇ ਹੁਣ। ਨਹੀਂ ਚੱਕੇ ਤੇ ਜਵਾਕ ਮਾਰੇ ਵੀਰੇ ਆਪਣੇ
ਹਾਂਜੀ, ਚਿੱਟੇ ਨਾਲ ਜਵਾਕ ਮਰ ਰਹੇ ਨੇ।
ਹੈ ਤਿੰਨ ਚਾਰ ਮਰ ਗਏ ਵੀਰੇ।
ਕਿੰਨੇ ਕੁ ਮਰ ਗਏ ਜੀ?
ਹੈ ਮੇਰੀ ਗੱਲ ਸੁਣ, ਨਾ ਮਾਨੂੰ ਡੇਢ ਲੱਖ ਵੀਹ ਹਜ਼ਾਰ ਮਿਲਿਆ ਮਾਨੂੰ ਮਕਾਨ ਕਾ, ਬਾਕੀ ਮਾਰੇ ਕੋਈ ਪੈਸਾ ਨਹੀਂ ਲਿਆ ਹੈਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਵੀਰੇ, ਰਾਸ਼ਨ ਕਾਰਡ ਨਹੀਂ ਬਣ ਰਿਹਾ, ਭੁੱਖਾ ਮਰਨ ਵਾਲਾ ਕੰਮ ਹੋ ਰਿਹਾ ਮਾਰਾ।
ਕੀ ਕੀ ਸਮੱਸਿਆ ਤੁਹਾਡੀ?
ਸਾਡੀ ਤਾਂ ਬਹੁਤ ਸਮੱਸਿਆ ਜੀ ਨਾ ਸਾਨੂੰ, ਸਾਡੇ ਤਾਂ ਜਵਾਕ ਮਰਨ ਲੱਗ ਰਹੇ ਨੇ। ਹਾਂ, ਪੱਚੀ ਪੱਚੀ ਸਾਲ ਦੇ ਜਵਾਕ ਨੇ ਜਿਹੜੇ ਸਾਡੇ ਚੋਰੀਆਂ ਠੱਗੀਆਂ, ਫਿਰ ਪੁਲਿਸ ਲੈ ਜਾਂਦੀ ਆ। ਦੋ ਦੋ ਲੱਖ ਰੁਪਏ ਅਸੀਂ ਛਡਾਉਣ ਤੇ ਪੁਲਿਸ ਤੇ ਲਾਉਣੇ ਆ ਫਿਰ।
ਨਾ ਬਿੱਲ ਮਾਫ ਹੋਣੇ ਚਾਹੀਦੇ ਨੇਗੇ।
ਹਾਂ ਕਣਕ ਮਹਿੰਗੀ ਹੋ ਰਹੀ ਹੈ, ਖਾਈਏ ਕੀ ਅਸੀਂ?
ਉਹ ਤਾਂ ਕਹਿੰਦੇ ਨੇ ਅਸੀਂ ਬਿੱਲ ਮਾਫ
ਹਾਂ, ਬਿੱਲ ਮਾਫ ਹੈ ਨਹੀਂ ਉਹ।
ਜੇ ਕੋਈ ਗਰੀਬ ਕੁੰਡੀ ਲਾ ਲੈਂਦਾ ਤਾਂ ਦਸ ਦਸ ਹਜ਼ਾਰ ਜੁਰਮਾਨੇ ਦਾ ਠੋਕਦਾ। ਹਾਂ, ਜੇ ਕਿਸੇ ਗਰੀਬ ਦਾ ਨਹੀਂ ਹੋਊਗਾ ਮੀਟਰ, ਉਹਨੂੰ ਵੀ ਜੁਰਮਾਨਾ। ਕਿੱਥੋਂ ਭਰੂਗਾ ਅਗਲਾ ਜੁਰਮਾਨਾ?
ਉਹ ਤਾਂ ਕਹਿੰਦੇ ਨੇ ਵੀ ਸਹੂਲਤਾਂ ਬਹੁਤ ਦੇਤੀਆਂ।
ਚਿੱਟੇ ਬਾਰੇ ਬੋਲੋ, ਮੁੰਡੇ ਮਰ ਰਹੇ ਚਿੱਟੇ ਨਾਲ।
ਮੇਰੇ ਘਰ ਵਾਲੀ ਚੰਡੀਗੜ੍ਹ ਹੋ ਰਿਹਾ ਮੌਕੇ ਵੀ ਸੱਤ ਜਮੀ ਨਾ ਕੋਈ ਸਾਡੇ ਦੋਏ ਨੂੰ ਪਿੱਛੋਂ ਆਉਂਦਾ। ਮੰਜੇ ਤੇ ਬੈਠਾ ਮੇਰੇ ਘਰ ਵਾਲਾ, ਮੈਂ ਚਿੱਟੇ ਬਾਰੇ ਬੋਲੋ, ਚਿੱਟੇ ਬਾਰੇ।
ਬੋਲੋ ਬੋਲੋ।
ਮੁੰਡਾ ਮੁੜ ਕੇ ਵੀ ਗਿਆ ਸੰਦਰੀਆ ਕੰਮ ਨਹੀਂ ਕਰਦਾ ਹੈਗਾ।
ਚਿੱਟੇ ਬਾਰੇ ਪੁੱਛ ਇਹਨਾਂ ਨੂੰ, ਚਿੱਟੇ ਬਾਰੇ।
ਪੈਸੇ ਮਹੀਨੇ ਹੋ ਗਏ, ਮੇਰਾ ਪੁੱਤ ਘਰਾਂ ਦਾ ਲੈ ਗਿਆ ਮਾਰ।
ਨਸ਼ਾ ਕਿੰਨਾ ਕੁ ਫੈਲਿਆ ਹੋਇਆ ਇੱਥੇ?
ਹਾਂ,
ਨਸ਼ਾ ਕਿੰਨਾ ਕੁ ਇੱਥੇ?
ਅੱਛਾ ਜੀ।
ਨਸ਼ਾ ਵਾਧੂ ਹੈ ਜੀ ਤੇ ਤੇ ਜਵਾਕ ਲੱਗ ਰਹੇ ਨੇ।
ਭੁੱਕੀਆਂ ਸਰਕਾਰ ਨੇ ਬੰਦ ਕਰਤੀਆਂ, ਦਾਰੂਆਂ ਦੇ ਠੇਕੇ ਬਾਹੋ ਹੋ ਗਏ ਔਰ ਸਮੈਕ ਚੱਲ ਪਿਆ ਹੈ।
ਵਾਧੂ ਕਰਕੇ ਨਸ਼ਾ ਦਾ।
ਜੋ ਜਵਾਕ ਮ- ਪੱਟੀ ਮੈਸ ਹੋ ਰਹੀ ਆ, ਖਾ ਕੇ ਜੋ ਜਵਾਕ ਕੰਮ ਤਾਂ ਕਰਦੇ ਤੇ ਹੈ, ਹੁਣ ਕੋਈ ਕੰਮ ਕਰਨ ਜੋਗਰਾ ਵੀ ਨਹੀਂ ਹੈਗਾ।
ਚਿੱਟੇ ਨਾਲ ਕਿੰਨੇ ਮੁੰਡੇ ਮਰ ਗਏ ਉਰੇ?
ਕਿ- ਕਿੰਨੇ ਮੁੰਡੇ ਮਰ ਗਏ ਇੱਥੇ?
ਹਾਂ,
ਪੰਜ ਮੁੰਡੇ ਮਰ ਗਏ ਜੀ ਉਰੇ, ਟੋਲੀਆਂ ਟੋਲੀਆਂ ਹੋਰ ਪੈਂਦੀਆਂ ਨੇ ਜੀ ਬਹੁਤ ਜ਼ਿਆਦੇ।
ਚਿੱਟੇ ਨਾਲ?
ਠੇਕਿਆਂ ਮੂਹਰੇ ਫਿਰਦੇ ਨੇ ਜੀ। ਇਹ ਲੀਟ ਦੇ ਕੇ ਕਿਸੇ ਦਾ ਕੋਈ ਕੋਈ ਕਣਕ ਨਹੀਂ ਛੱਡਦਾ, ਕੋਈ ਦਾਰੂਆਂ ਨਾਲ ਕੋਈ ਉਹ ਨਹੀਂ ਛੱਡਦਾ ਹੈਗਾ। ਕਣਕਾਂ ਵੇਚ ਵੇਚ ਕੇ ਦਾਰੂਆਂ ਚੋਰੀਆਂ ਕਰਦੇ ਨੇ ਘਰਾਂ ਚੋਂ।
ਅੱਛਾ, ਅਸੀਂ ਤਾਂ ਜੀ ਸਰਕਾਰ ਨੂੰ ਘਰਾਂ ਤੋਂ ਲੈ ਗਏ ਜੀ, ਜਾ ਕੇ ਮਾਰਤਾ। ਤਿੰਨ ਦਿਨਾਂ ਮਗਰੋਂ ਅੱਡੇ ਤੇ ਘੇਰ ਕੇ ਮਾਰਤਾ। ਮੇਰੀ ਕੋਈ ਸੁਣਵਾਈ ਨਹੀਂ ਹੋਈ।
ਕਿਵੇਂ ਮੇਰਾ ਤੁਹਾਡਾ ਮੁੰਡਾ?
ਮੇਰਾ ਮੁੰਡਾ ਜੀ ਆਕਸੀਜਨ ਲਾ ਕੇ ਆਇਆ ਸੀ ਬਾਹਰੋਂ ਐਮਪੀ ਚੋਂ, ਘਰਾਂ ਤੇ ਲੈ ਕੇ ਗਿਆ ਗੁੱਜਰਾਂ ਦਾ ਮੁੰਡਾ। ਦੋ ਦਿਨ ਬੰਦ ਕਰਕੇ ਰੱਖਿਆ ਖੇਤਾਂ 'ਚ।
ਕੌਣ, ਕਿਹੜਾ ਮੁੰਡਾ ਲੈ ਗਿਆ ਜੀ?
ਰਿੰਕੂ ਲੈ ਗਿਆ ਤਾਂ ਜੀ, ਰਿੰਕੂ ਲੈ ਕੇ ਗਿਆ ਜੀ। ਮੇਰੀ ਕੋਈ ਸੁਣਵਾਈ ਨਹੀਂ ਹੋਈ, ਨਾ ਸਰਕਾਰ ਨੇ ਸੁਣੀ।
ਤੁਸੀਂ ਤੁਸੀਂ ਕਿਹਾ ਨਹੀਂ ਹੈਗਾ?
ਫੜਾਤਾ ਤਾਂ ਜੀ, ਕਹਿੰਦਾ ਮੈਂ ਤਾਂ ਰਾਜ ਤਾਰਤਾ, ਉਹਦੇ ਮੁੱਕਰੇ ਗਿਆ। ਕੋਈ ਸੁਣਵਾਈ ਨਹੀਂ ਹੋਈ ਜੀ, ਮੇਰਾ ਕੋਈ ਕਾਰਵਾਈ ਨਹੀਂ ਬਣੀ।
ਚੌਵੀ ਘੰਟੇ ਜੀ ਨਰੇਗਾ ਦਾ ਕੰਮ ਚੱਲਦਾ ਲਵੇ ਲਵੇ ਪਿੰਡਾਂ 'ਚ, ਇਸ ਪਿੰਡ 'ਚ ਕੰਮ ਵੀ ਨਹੀਂ ਚੱਲਦਾ ਨਰੇਗਾ ਦਾ,
ਬਾਈ ਸਾਲ ਦਾ ਮੁੰਡਾ ਸੀ ਜੀ ਮੇਰਾ, ਬਾਈ
ਅੱਛਾ।
ਜਦੋਂ ਉਹਨੇ ਚੱਲਦਾ ਨਹੀਂ ਹੈਗਾ।
ਸਾਲ ਦਾ ਮੁੰਡਾ ਸੀ ਮੇਰਾ, ਕੋਈ ਸੁਣਵਾਈ ਨਹੀਂ ਹੋਈ।
ਕਿੰਨੇ ਟਾਈਮ ਤੋਂ ਮਨਰੇਗਾ ਦਾ ਕੰਮ ਬੰਦ ਹੋਇਆ ਹੈ?
ਚਾਰ ਪੰਜ ਮਹੀਨੇ ਹੋ ਗਏ, ਬਰਸਾਤ 'ਚ ਕੰਮ ਚਲਾ ਦਿੰਦੇ ਨੇ, ਸਾਰਾ ਸਿਆਲ
ਕਹਿੰਦੇ ਤਾਂ ਦਾਰੂ ਪੀ ਕੇ ਮਰ ਗਿਆ। ਦਾਰੂ ਮੇਰਾ ਪੁੱਤ ਪੀਂਦਾ ਨਹੀਂ ਸੀ ਜਮਾ ਵੀ। ਨਾ ਸਰਕਾਰ ਨੇ
ਅੱਛਾ ਜੀ,
ਐਂ ਲੰਘਾਉਂਦੇ ਨੇ ਜੀ ਪਿੰਡਾਂ 'ਚ।
ਸੁਣੀ, ਨਾ ਪੰਚਾਇਤ ਨੇ ਸੁਣੀ। ਕੀ ਵੋਟਾਂ ਪਾਵਾਂਗੇ ਕਿਸੇ ਨੂੰ?
ਨਰੇਗਾ ਦਾ ਕੰਮ ਵੀ ਨਹੀਂ ਉਰੇ ਚੱਲਦਾ ਚੱਜ ਨਾਲ।
ਹੈਂ? ਚਾਰ ਸਾਲਾਂ ਚ ਕੀ ਕਰਦਾ ਹੈ? ਨਾ ਸਾਡਾ ਕੋਈ ਬਿੱਲ ਮਾਫ ਹੈਗਾ, ਨਾ ਕੋਈ ਬਿੱਲ ਮਾਫ ਹੈਗਾ।
ਹੁਣ ਕੀ ਕਰਨਗੇ?
ਮੈਨੂੰ ਬਿੱਲ ਆਂਦਾ ਆਈ ਵਾਰੀ ਦਸ ਹਜ਼ਾਰ ਰੁਪਇਆ ਮੇਰਾ, ਦੇਖ। ਨਾ ਕੁਛ ਨਹੀਂ ਹੈਗਾ, ਕੂਲਰ ਮੇਰੇ ਨਹੀਂ, ਫਰਿੱਜ ਤੋਂ ਨਹੀਂ ਮੇਰਾ ਹੈਗਾ, ਕੁਛ ਨਹੀਂ ਹੈਗਾ।
ਕਣਕ ਬੰਦ ਕਰਤੀ, ਚਾਲੂ ਕਰਤੇ।
ਗਰੀਬਾਂ ਦੀ ਕੋਈ ਸੁਣਦਾ ਹੀ ਨਹੀਂ ਹੈਗੇ, ਗਰੀਬਾਂ ਦੀ ਨਹੀਂ ਕੋਈ ਸੁਣਦਾ ਹੈਗਾ।
ਠੀਕ ਹੈ ਜੀ। ਮਾਤਾ, ਕੀ ਹੋ ਗਿਆ?
ਕੁਛ ਨਹੀਂ ਉਹੀ ਨਾ ਕੱਚੀ ਗੱਲ ਕਰਿਆ ਕਰੋ, ਪਿੰਡ ਦੀ ਬਦਨਾਮੀ ਕਰਦੇ ਹੁੰਦੇ ਅਸੀਂ।
ਕੀ ਗੱਲ ਹੋ ਗਈ ਜੀ? ਹੈ ਜੀ, ਹੈ ਜੀ।
ਇਹ ਆਦਤ ਹੈ ਤੁਹਾਨੂੰ।
ਆ ਤਾਂ ਦਿਨ ਰਾਤ ਕਮਾਈਆਂ ਕਰਦੇ, ਦੋ ਸੌ ਰੁਪਇਆ ਦਿਹਾੜੀ ਕਾ। ਹਾਂ ਜੀ, ਕਹਿ ਸਕਦਾ ਕਿਸਾਨ ਨੂੰ ਇਹ?
ਅੱਛਾ ਜੀ,
ਹਾਂ, ਇਹ ਕੀ ਕੰਮ ਹੈ?
ਹਾਂਜੀ।
ਲਿਆ ਕੇ ਦਿਖਾਵਾਂ ਕਿੰਨਾ ਬਿੱਲ ਆਇਆ ਹੋਇਆ।
ਕਿੰਨਾ ਆਇਆ ਤੁਹਾਨੂੰ?
ਉਹ ਪਏ ਨੇ ਪਰਚੀ ਦਿਖਾ ਦਿੰਦੀ ਆ, ਲੈ ਕਿੱਥੇ ਮਾਂ ਪਾਉ ਆਇਆ ਪਿਆਗਾ।
ਮਾਫ ਨਹੀਂ ਹੈਗਾ ਤੁਹਾਡਾ ਬਿੱਲ? ਲਿਆਓ ਬਿੱਲ, ਲਿਆਓ।
ਤਿੰਨ ਤਿੰਨ ਕੇ ਨਹੀਂ ਲਿਆਏ, ਤਿੰਨ ਕੇ ਨਹੀਂ ਲਿਆਏ।
ਇਹਨਾਂ ਦੀ ਗੱਲ ਸੁਣਾ ਯਾਰ, ਮੈਂ ਤਾਂ ਇਹਨਾਂ ਦੀ ਗੱਲ ਸੁਣ ਜੇ ਮੈਂ ਤਾਂ ਹੀ ਆਇਆ ਉਰੇ।
ਘਰ ਦੀ ਫੋਟੋ ਤਾਰ ਕੇ ਇੱਕ ਰਗਾ ਵੀ ਨਹੀਂ ਸੁਣੇ।
ਹਾਂ, ਉਹਨਾਂ ਗੱਲ ਸੁਣਾ
ਆ ਤਾਂ ਨਹੀਂ ਸੁਣਦੇ। ਨਿੱਕੇ ਨਿੱਕੇ ਬੱਚੇ ਹੋਣ, ਰੰਡੀ ਜਨਾਨੀ ਹੋਵੇ, ਉਹਦਾ ਘਰ ਦਾ ਉਹਦਾ ਘਰ ਦਾ ਹੱਲ ਨਾ ਬਣੇ।
ਹਾਂਜੀ, ਇਹਦੇ ਕੋਲ ਬੁਲਾਇਓ ਜੀ ਮੰਤਰੀ ਨੂੰ। ਮਾਈਆਂ ਭੜਕ ਗਈਆਂ ਇੱਥੇ, ਡਾਕਟਰ ਬਲਵੀਰ ਸਿੰਘ ਆਏ ਹੋਏ ਨੇ, ਮਾਈਆਂ ਭੜਕੀਆਂ ਨੇ। ਹਾਂਜੀ,
ਇੰਨਾ ਇੰਨਾ ਬਿੱਲ ਆਵੇ ਆਪਣੇ ਤੋਂ ਰੁਪਏ ਦਸ ਹਜ਼ਾਰ ਰੁਪਇਆ ਆ ਰਿਹਾ।
ਤੁਹਾਡਾ ਵੀ ਬਿੱਲ ਆਉਂਦਾ, ਮਾਫ ਨਹੀਂ ਹੈਗਾ?
ਫੇਰ ਵੀ ਆ ਗਿਆ ਵੇ।
ਮਾਫੀ ਚ ਹੈਗਾ, ਫਿਰ ਵੀ ਆ ਗਿਆ।
ਮਾਫੀ ਤੇ ਫੇਰ ਵੀ ਆ, ਮੇਰੇ ਘਰ ਵਾਲਾ ਮੰਜੇ ਤੇ ਬੈਠਾ ਹੈਗਾ।
ਅੱਛਾ ਜੀ, ਆ ਲਾ, ਚਾਲੂ ਕਰ, ਚਾਲੂ ਕਰ। ਦੇਖੋ, ਇੱਥੇ ਸੰਗਤਾਂ ਭੜਕ ਗਈਆਂ। ਇਕੱਠ ਬਹੁਤ ਸੀ, ਪਰ ਇਹ ਨਹੀਂ ਪਤਾ ਲੱਗਿਆ ਕਿ ਇਕੱਠ ਹੈ ਜਿਹੜਾ ਸ਼ਿਕਾਇਤ ਲਈ ਆਇਆ ਸੀ ਜਾਂ ਵੋਟ ਦੀ ਹਮਾਇਤ ਕਰਨ ਲਈ ਆਇਆ ਸੀ। ਮਾਹੌਲ ਪੂਰਾ ਖਰਾਬ ਹੋ ਗਿਆ। ਇੱਥੇ ਮਾਈਆਂ ਦੀ ਲਾਈਨ ਲੱਗੀ ਪਈ ਆ, ਜਿੰਨੀਆਂ ਮਾਈਆਂ ਆਈਆਂ ਸਾਰੀਆਂ ਵਿਰੋਧ ਦੇ ਵਿੱਚ ਖੜੀਆਂ ਨੇ। ਡਾਕਟਰ ਬਲਵੀਰ ਸਿੰਘ ਜੀ ਦਾ ਵਿਰੋਧ ਹੋ ਰਿਹਾ ਇੱਥੇ ਪੂਰਾ, ਦੇਖ ਸਕਦੇ ਹੋ ਤੁਸੀਂ, ਪਰ ਇਹਨਾਂ ਦੇ ਲਵੇ ਨਹੀਂ ਲੱਗ ਰਹੇ। ਆ ਲਾ, ਸੁਣਾਓ ਜੀ। ਆ ਚਾਲੂ ਕਰ ਲੈ ਇਹਨੂੰ, ਮੂੰਹ ਤੇ ਲਾਣਾ ਹੈ। ਚਾਲੂ ਕਰ, ਇਹ ਚਾਲੂ ਹੈ, ਉਹ ਲਾ ਦੋ।